ਤੇ ਕੰਧਾਂ ਕੱਢੀਆਂ ਜਾ ਰਹੀਆਂ, ਜਿਹੜਾ ਕਿ ਡੇਢ ਸੌ ਸਾਲ ਹੋ ਗਿਆ ਰੇਲਵੇ ਲਾਈਨਾਂ ਨਿਕਲੀਆਂ ਨੂੰ, ਕਿਉਂਕਿ ਅੱਜ ਤਾਂ ਕੰਧਾਂ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੈਗੇ, ਪਰ ਕੇਂਦਰ ਦੀ ਜਿਹੜੀ ਸਰਕਾਰ ਹੈਗੀ ਉਹ ਟਸ ਤੋਂ ਮਸ ਨਹੀਂ ਹੋ ਰਹੀ।
ਇਹ ਜਿਹੜੇ ਅਡਾਨੀ ਅੰਬਾਨੀ ਸਰਕਾਰ ਹੈ, ਇਹ ਪ੍ਰਾਈਵੇਟ ਹੈ, ਸਭ ਕੁਝ ਸਾਰਾ ਪ੍ਰਾਈਵੇਟ ਕਰਨਾ ਚਾਹੁੰਦੀ ਹੈ।
ਪਿਛਲੇ ਸਮੇਂ ਵੀ ਜਿਹੜਾ ਸਮੂਹ ਜਥੇਬੰਦੀਆਂ ਵੱਲੋਂ ਦਿੱਲੀ ਵਿਖੇ ਸੰਘਰਸ਼ ਕੀਤਾ ਗਿਆ ਸੀਗਾ ਅਤੇ ਜਿਹੜੇ ਕਾਲੇ ਕਾਨੂੰਨ ਦੱਸੇ ਜਾ ਰਹੇ ਸੀਗੇ ਉਹ ਇੱਕ ਵਾਰ ਰੱਦ ਵੀ ਕਰਵਾਏ ਸਨ, ਪਰ ਉਸ ਤੋਂ ਬਾਅਦ ਵੀ ਜਿਹੜੇ ਇਹ ਬਿਲਕੁਲ ਰੱਦ ਨਹੀਂ ਕੀਤੇ ਗਏ ਤੇ ਦੁਬਾਰੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਦੋਂ ਕਿ ਪਹਿਲਾਂ ਸੀਗੇ, ਉਦੋਂ ਵੀ ਲੋਕਾਂ ਬੁੜੀਆਂ ਦੇ ਇੱਥੇ ਆ ਕੇ ਪਹਿਲਾਂ ਤੇ ਲਾਏ ਸੀਗੇ। ਉਸ ਤੋਂ ਬਾਅਦ ਦੇਖੀਏ ਇਸੇ ਤਰ੍ਹਾਂ ਹੁਣ ਇੱਥੇ ਜਿਹੜਾ ਸਾਰਾ ਕੁਝ ਸਾਡੇ ਵਿੱਚ
ਇਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਰੇ ਅਤੇ ਹੋਰ ਜਿਹੜੀਆਂ ਹਮਾਇਤੀ ਕਿਸਾਨ ਜਥੇਬੰਦੀਆਂ ਸੀ, ਉਹਨਾਂ ਵੱਲੋਂ ਖਨੌਰੀ ਬਾਰਡਰ ਤੇ ਹੋਰ ਬਾਰਡਰਾਂ ਤੇ ਵੀ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਪਰ ਕਈ ਦਿਨਾਂ ਤੋਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਵੱਲੋਂ ਮਰਨ ਵਰਤ ਵੀ ਸ਼ੁਰੂ ਕੀਤਾ ਗਿਆ ਗਾ ਅਤੇ ਉੱਥੋਂ ਤੋਂ ਬਾਅਦ ਆਏ ਅੱਜ ਜਿਹੜੇ ਇਹਨਾਂ ਵੱਲੋਂ ਜਿਹੜੇ ਟਰੈਕ ਰੋਕੇ ਗਏ, ਤੁਹਾਨੂੰ ਦਿਖਾ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਹੋਰ ਜਿਹੜੀ ਹਮਾਇਤੀ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਜਿਹੜੇ ਇਹ ਅੱਜ ਟਰੈਕ ਰੋਕੇ ਗਏ ਹੈਗੇ। ਇਹ ਕਈ ਕਾਰਨ ਹੈ ਵੀ ਅੱਜ ਟਰੈਕ ਤੇ ਕਿਉਂ ਆਉਣਾ ਪਿਆ, ਕਿਉਂਕਿ ਪਹਿਲਾਂ ਇਹ ਕਿਸਾਨ ਰੋਡਾਂ ਤੇ ਸੀਗੇ, ਬਾਰਡਰਾਂ ਤੇ ਬੈਠੇ ਸੀ ਤੇ ਅੱਜ ਇਹਨਾਂ ਨੂੰ ਟਰੈਕ ਤੇ ਆਉਣਾ ਪਿਆ। ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਪਹਿਲਾਂ ਜਿਹੜੇ ਖਨੌਰੀ ਬਾਰਡਰ ਤੇ ਜਾਂ ਹੋਰ ਬਾਰਡਰਾਂ ਤੇ ਕਿਸਾਨ ਬੈਠੇ ਸੀ ਤੇ ਅੱਜ ਇੱਥੇ ਟਰੈਕ ਤੇ ਆਉਣਾ ਪਿਆ?
ਮੈਂ ਗੁਰਦੀਪ ਸਿੰਘ ਜੀ, ਬਲਾਕ ਆਗੂ ਗੋਨਿਆਣਾ, ਮਹਿਮਾ ਸਰਜਾ। ਇਹ ਖਨੌਰੀ ਬਾਰਡਰ ਤੇ ਵੀ ਮੋਰਚਾ ਚੱਲਦਾ ਹੈ, ਸ਼ੰਭੂ ਤੇ ਵੀ ਚੱਲਦਾ ਹੈ। ਖਨੌਰੀ ਤੇ ਜਦੋਂ ਸਿਰੋਂ ਪਾਣੀ ਲੰਘ ਜਾਈ ਫਿਰ ਉਦੋਂ ਕੁਝ ਕਰਨਾ ਪੈਂਦਾ, ਐਕਸ਼ਨ ਕਰਨਾ ਪੈਂਦਾ ਹੈ। ਸਰਕਾਰ ਸੁੱਤੀ ਨੂੰ ਜਗਾਉਣ ਵਾਸਤੇ ਇਹ ਕੁਝ ਅਸੀਂ ਕਰ ਰਹੇ ਹਾਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ, ਉਹ ਇਸੇ ਕਰਕੇ ਬੈਠੇ, ਉਹ ਆਂਦੇ ਵੀ ਮੈਂ ਲੋਕਾਂ ਦੇ ਪੁੱਤ ਮਰਾਉਣ ਨਾਲੋਂ ਜੇ ਮੇਰੀ ਸ਼ਹਾਦਤ ਹੋ ਕੇ ਮਤਲਬ ਸੈਂਟਰ ਸਰਕਾਰ ਜਾਗਦੀ ਹੈ ਵੀ ਇਹ ਕਾਨੂੰਨ ਲਾਗੂ ਕਰ ਦਿੰਦੀ ਹੈ, ਤਾਂ ਵੀ ਮੇਰੀ ਸ਼ਹਾਦਤ ਨਾਲੋਂ ਮੈਂ ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਮੈਂ ਕੁਰਬਾਨੀ ਦੇ।
ਜੇ ਦੇਖਿਆ ਜਾ, ਪਹਿਲਾਂ ਜਦੋਂ ਸਾਰੀਆਂ ਜਥੇਬੰਦੀਆਂ ਨੇ ਦਿੱਲੀ ਵਿਖੇ ਸੰਘਰਸ਼ ਕੀਤਾ ਸੀ, ਉਦੋਂ ਕੇਂਦਰ ਸਰਕਾਰ ਨੇ ਇਹ ਜਿਹੜੇ ਕਾਲੇ ਕਾਨੂੰਨ ਸੀਗੇ ਇਹ ਰੱਦ ਕਰਨ ਲਈ ਮੰਨ ਲਿਆ ਸੀਗਾ, ਮੰਗਾਂ ਮੰਨੀਆਂ ਸੀਗੀਆਂ, ਹੋਰ ਵੀ ਜਿਹੜੇ ਕਾਨੂੰਨ ਸੀ ਉਹਨਾਂ ਬਾਰੇ ਵੀ ਗੱਲਬਾਤ ਹੋਈ ਸੀ ਉਹ, ਪਰ ਹਜੇ ਤੱਕ ਲਾਗੂ ਕਿਉਂ ਨਹੀਂ ਕੀਤੇ ਗਏ?
ਇਹ ਸੈਂਟਰ ਸਰਕਾਰ ਨਾਲ ਜੀ ਮੁੱਕਰਨਗੇ ਇਹ ਕਹਿ ਕੇ, ਉਦੋਂ ਸਾਰਾ ਕੁਝ ਇਹਨਾਂ ਨੇ ਕਰਕੇ ਲਿਖਤੀ ਦਿੱਤਾ ਸੀ। ਪਹਿਲਾਂ ਵੀ ਜਦੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ, ਉਦੋਂ ਇਹਨਾਂ ਨੇ ਭਾਅ ਵਧਾਏ ਆ ਫਸਲਾਂ ਦੇ, ਉਦੋਂ ਵੀ ਕਿਹਾ ਸੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਲਿਖਤੀ ਰੂਪ 'ਚ ਦਿੱਤਾ ਸੀ, ਪਰ ਫਿਰ ਇਹ ਕਹਿ ਕੇ ਮੁੱਕਰ ਜਾਂਦੇ ਆ। ਇਸੇ ਤਰ੍ਹਾਂ ਹੁਣ ਕਰਿਆ ਇਹਨਾਂ ਨੇ, ਕਹਿ ਕੇ ਸਾਰਾ ਕੁਝ ਮੁੱਕਰ ਗਏ। ਹੁਣ ਵਿੰਗੇ ਟੇਢੇ ਢੰਗ ਦੇ ਨਾਲ, ਹੋਰ ਤਰੀਕੇ ਦੇ ਨਾਲ, ਹੋਰ ਮਤਲਬ ਸਟੇਟਾਂ ਨੂੰ ਪਾਵਰ ਦੇ ਕੇ ਇਹ ਕਾਨੂੰਨ ਲਾਗੂ ਕਰਾਉਣੇ ਚਾਹੁੰਦੇ ਆ।
ਹੁਣ ਜੇ ਦੇਖਿਆ ਜਾਵੇ, ਜੇ ਕੋਈ ਆਪਾਂ ਲਿਖ ਕੇ ਕਿਸੇ ਨੂੰ ਦਿੰਦੇ ਵੀ ਆਹ ਕੰਮ ਆਏ ਮੈਂ ਕਰੂੰਗਾ, ਜੇ ਉਹ ਮੁੱਕਰਦਾ ਤਾਂ ਉਹ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਫਿਰ ਇਹਨਾਂ ਦੇ ਲੀਡਰਾਂ ਤੇ ਜਾਂ ਸਰਕਾਰਾਂ ਤੇ ਕਿਉਂ ਨਹੀਂ ਹੁੰਦੀ ਜਦੋਂ ਲਿਖਤੀ ਰੂਪ 'ਚ ਇਹਨਾਂ ਨੇ ਮੰਗਾਂ ਮੰਨੀਆਂ ਹੋਣ?
ਉਹ ਤਾਂ ਜੀ ਹੁਣ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਅੱਗੇ ਅਪੀਲ ਕਰਦੇ ਆਂ ਵੀ ਇਹ ਜਿਹਾ ਸਟੈਂਡ ਵੀ ਲੈਣਾ ਚਾਹੀਦਾ ਅਦਾਲਤਾਂ ਨੂੰ, ਜਦੋਂ ਮਤਲਬ ਹੋਰ ਜਦੋਂ ਇਹ ਫੜ ਫੜਦੇ ਆ, ਕੇਸ ਕਰਦੇ ਆ ਕੋਈ ਹਾਂ ਐਕਸ਼ਨ ਲੈਂਦੇ ਆ। ਹੁਣ ਇਹ ਦੋ ਵਾਰੀ ਕਹਿ ਕੇ ਮੁੱਕਰੀ ਹੈ ਸਰਕਾਰ, ਇਹਨਾਂ ਤੇ ਵੀ ਸੁਪਰੀਮ ਕੋਰਟ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਹੈ। ਇਸ ਕਰਕੇ ਇਹ ਮਤਲਬ ਪਰ ਸੁਪਰੀਮ ਕੋਰਟ ਵੀ ਜੇ ਅਸੀਂ ਤਾਂ ਕਹਿੰਦੇ ਆ ਵੀ ਇਹਨਾਂ ਦੀ ਸੁਪਰੀਮ ਕੋਰਟ ਹੈ, ਅੱਗੇ ਕਿੰਨਾ ਕੁ ਮੰਨਿਆ ਇਹਨਾਂ ਨੇ ਫੈਸਲਾ? ਸੁਪਰੀਮ ਕੋਰਟ ਨੇ ਕਿਹਾ ਸੀ ਵੀ ਲਾਂਘਾ ਦਿਓ ਇਹਨਾਂ ਨੂੰ ਜਾਣ ਵਾਸਤੇ, ਫਿਰ ਇਹ ਆਂਦੇ ਵੀ ਪੈਦਲ ਆ ਜਾਓ, ਪੈਦਲ ਵੀ ਜਾਣ ਲੱਗੇ, ਪੈਦਲ ਤੇ ਵੀ ਇਹਨਾਂ ਨੇ ਉਹ ਪਾਬੰਦੀ ਲਾਤੀ, ਫੁੱਲਾਂ 'ਚ ਕੈਮੀਕਲ ਪਾ ਪਾ ਕੇ ਸੁੱਟਦੇ ਆ। ਇਹ ਕਿਸੇ ਹਿਸਾਬ ਨਾਲ ਵੀ ਇਹ ਤਾਨਾਸ਼ਾਹੀ ਹੈ।
ਨਹੀਂ, ਪਹਿਲਾਂ ਤਾਂ ਕਹਿੰਦੇ ਸੀ ਕਿ ਵੀ ਵਹੀਕਲ ਨਾ ਜਾਓ, ਵਹੀਕਲਾਂ 'ਚ ਇਹਨਾਂ ਕੋਲੇ ਹਥਿਆਰ ਹੋ ਸਕਦੇ ਆ, ਪਰ ਹੁਣ ਤਾਂ ਪੈਦਲ ਜਾ ਰਹੇ ਸੀਗੇ, ਫਿਰ ਪੈਦਲਾਂ ਤੇ ਵੀ ਲਾਠੀਚਾਰਜ ਕਰੀ ਜਾਂਦੇ।
ਪੈਦਲਾਂ ਤੇ ਲਾਠੀ ਚਾਰਜ ਦਾ ਲਾਠੀ ਚਾਰਜ ਹੀ ਫੁ- ਫੁੱਲਾਂ 'ਚ ਕੈਮੀਕਲ ਮਿਲਾ ਮਿਲਾ ਕੇ ਸਿੱਟਿਆ ਐ। ਮਤਲਬ ਇੱਕ ਤਰ੍ਹਾਂ ਨਾਲ ਬੇਸ਼ਰਮੀ ਵਾਲੀ ਗੱਲ ਆ, ਮਤਲਬ ਫੁੱਲ ਨਾਲੇ ਦਾ ਫੁੱਲ ਵਸਾਉਂਦੇ ਆ ਲੋਕਾਂ ਨੂੰ, ਲੋਕ ਵਿਖਾਵਾ ਤਾਂ ਫੁੱਲਾਂ ਦਾ ਕਰਤਾ, ਵਿੱਚ ਕੈਮੀਕਲ ਮਿਲਾਏ ਹੋਏ ਸੀ ਉਹਨਾਂ ਦੇ।
ਹੁਣ ਜਿਵੇਂ ਜਗਜੀਤ ਸਿੰਘ ਡੱਲੇਵਾਲ ਹੈਗੇ, ਉਹ ਉਹਨਾਂ ਨੂੰ ਵੀ ਤਕਰੀਬਨ ਮੇਰੇ ਖਿਆਲ ਹੈ ਵੀ ਤੇਈ ਦਿਨ ਹੋ ਗਏ ਕਿ ਮਰਨ ਵਰਤ ਤੇ ਬੈਠੇ ਹੋਏ, ਤੇ ਉਹਨਾਂ ਦੀ ਜ਼ਿੰਦਗੀ ਬਾਰੇ ਨਹੀਂ ਇਹਨੇ ਸੋਚ ਰਿਹਾ ਕਿ ਉਹ ਬਹੁਤ ਕੀਮਤੀ ਹੁੰਦੀ ਹੈ ਜ਼ਿੰਦਗੀ, ਤੇ ਇਸ ਬਾਰੇ ਸਰਕਾਰ ਨੇ ਹਜੇ ਕੋਈ ਗੱਲਬਾਤ ਨਹੀਂ ਕੀਤੀ।
ਸਰਕਾਰ ਦਾ ਹਜੇ ਕੋਈ ਨਹੀਂ ਨੁਮਾਇੰਦਾ ਗੱਲਬਾਤ ਲਈ ਆਇਆ ਜੀ। ਇਹਨਾਂ ਕੋਲੇ ਸਮਾਂ ਹੀ ਹੈ ਨਹੀਂ ਜੀ ਸਰਕਾਰ ਨੂੰ, ਇਹਨਾਂ ਨੂੰ ਪਬਲਿਕ ਦਾ ਫਿਕਰ ਹੀ ਨਹੀਂ। ਇਹਨਾਂ ਨੂੰ ਤਾਂ ਫਿਕਰ ਆ ਤਾਂ ਦੋ ਘਰਾਣਿਆਂ ਦਾ, ਅੰਬਾਨੀ ਅਡਾਨੀਆਂ ਦਾ ਫਿਕਰ ਹੈ ਉਹਨਾਂ ਦੇ। ਤਾਂ ਇਹ ਜੇ ਬੱਚਾ ਪੈਦਾ ਹੋ ਗਿਆ ਤਾਂ ਵੀ ਵਧਾਈ ਦੇਣ ਜਾਣਾ, ਜੇ ਕੋਈ ਵਿਆਹ ਸ਼ਾਦੀ ਹੈ ਤਾਂ ਵੀ ਉੱਥੇ ਜਾਣਾ ਹੈ। ਪਰ ਇਹਨਾਂ ਨੂੰ ਇਹ ਨਹੀਂ ਦਿਸਦਾ ਵੀ ਕਿਸਾਨ ਸਾਡੇ ਮਰ ਰਹੇ ਹੈ, ਉੱਥੇ ਜਾ ਕੇ ਉਹਨਾਂ ਦੀ ਅਸੀਂ ਦੁੱਖ ਤਕਲੀਫ ਸੁਣੀਏ, ਉਹਦਾ ਕੋਈ ਹੱਲ ਲੱਭੀਏ।
ਜੇ ਹੁਣ ਕਿਸਾਨ ਆਗੂ ਨੂੰ ਰੱਬ ਨਾ ਕਰੇ ਕੁਝ ਹੋ ਜਾਂਦਾ ਹੈਗਾ, ਤੇ ਫਿਰ ਤਾਂ ਅੱਗੇ ਕੋਈ ਕੋਈ ਮਾਹੌਲ ਵੀ ਖਰਾਬ ਹੋ ਸਕਦਾ ਹੈ ਇਸ ਤਰ੍ਹਾਂ।
ਹਾਂਜੀ ਬਿਲਕੁਲ, ਉਹ ਤਾਂ ਸਰਕਾਰ ਜ਼ਿੰਮੇਵਾਰ ਹੋਊਗੀ ਜੀ, ਕੇਂਦਰ ਸਰਕਾਰ ਦੇ। ਉਹ ਤਾਂ ਪਹਿਲਾਂ ਹੀ ਡੱਲੇਵਾਲ ਸਾਹਿਬ ਨੇ ਬਿਆਨ ਦਿੱਤਾ ਵੀ ਜੇ ਕੋਈ ਉੱਨੀ ਇੱਕੀ ਹੁੰਦੀ ਹੈ ਮੇਰੇ ਸਰੀਰ ਨੂੰ ਜਾਂ ਕੋਈ ਮਾਹੌਲ ਖਰਾਬ ਹੁੰਦਾ ਹੈ, ਉਹਦਾ ਸੈਂਟਰ ਸਰਕਾਰ, ਸਟੇਟ ਸਰਕਾਰ ਦੋਨੇ ਜ਼ਿੰਮੇਵਾਰ ਹੈ।
ਹੁਣ ਜਿਹੜਾ ਸਾਡਾ ਧਰਨਾ ਹੈਗਾ, ਇਹ ਕਦੋਂ ਤੱਕ ਜਾਰੀ ਰਹੇਗਾ?
ਇਹ ਬਾਰਾਂ ਤੋਂ ਤਿੰਨ ਦਾ ਦੋਨਾਂ ਫੋਰਮਾਂ ਦਾ ਅੱਜ ਐਲਾਨ ਆਇਆ ਜੀ ਸਾਨੂੰ। ਕੋਈ ਅੱਗੇ ਦੀ ਜਿਹੜੀ ਕਾਲ ਆਊਗੀ ਉਸ ਦੋਨਾਂ ਫੋਰਮਾਂ ਦੀ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਧੰਨਵਾਦ ਜੀ। ਇਹ ਸਨ ਕਿਸਾਨ ਆਗੂ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੈਗੇ, ਉਹ ਤੇਈ ਤਿੰਨ ਦਿਨਾਂ ਤੋਂ ਜਿਹੜੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹੈਗੇ, ਪਰ ਸਰਕਾਰ ਵੱਲੋਂ ਮੰਗਾਂ ਮੰਨ ਕੇ ਵੀ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਗਾ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਜਿਹੜੇ ਅ, ਤਿੰਨ ਘੰਟਿਆਂ ਦੇ ਲਈ ਜਿਹੜੇ ਟਰੈਕ ਹੈ ਉਹ ਜਾਮ ਕੀਤੇ ਗਏ ਹੈ। ਬਠਿੰਡਾ ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ?
ਮੇਰਾ ਨਾਮ ਪਰਮਿੰਦਰ ਕੌਰ, ਪਿੰਡ ਨਈਆਣਾ, ਬਲਾਕ ਪ੍ਰਧਾਨ ਗੋਨਿਆਣਾ ਮੰਡੀ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਰੇਲਵੇ ਇਲੈਕਸ਼ਨਾਂ ਤੇ ਸੰਘਰਸ਼ ਕੀਤਾ ਗਿਆ?
ਕਹਿਣਾ ਤਾਂ ਇਹੀ ਸਰਕਾਰਾਂ ਨੂੰ ਅਪੀਲ ਕਰ ਦਿਆਂਗੇ, ਦੇਖੋ ਵੀਰੇ, ਗਿਆਰਾਂ ਮਹੀਨੇ ਹੋ ਗਏ ਸਾਨੂੰ ਖਨੌਰੀ ਬਾਰਡਰ ਤੇ ਬੈਠਿਆਂ ਨੂੰ, ਅਸੀਂ ਉੱਥੇ ਹੀ ਰਹਿੰਦੇ ਹੈਗੇ, ਬਸ ਇੱਕ ਦੋ ਦਿਨ ਹੀ ਇੱਥੇ ਆਉਣੀਆਂ ਹੈਗੀਆਂ ਪਿੰਡ ਵਾਪਸ। ਤੇ ਸਰਕਾਰਾਂ ਨੂੰ ਅਪੀਲ ਇਹੀ ਹੈ, ਸਾਡੀ ਐਮਐਸਪੀ ਦੀ ਮੰਗ ਹੈਗੀ, ਸਾਡੇ ਐਮਐਸਪੀ ਦੀ ਮੰਗ ਹੀ ਅਸੀਂ ਮੰਗਦੇ ਹਾਂ। ਕੋਈ ਸਰਕਾਰ ਤੋਂ ਇਹ ਤਾਂ ਹੈ ਨਹੀਂ ਵੀ ਅਸੀਂ ਉਹਨਾਂ ਤੋਂ ਕੋਈ ਕਰਜ਼ਾ ਮੰਗਦੇ ਹਾਂ, ਅਸੀਂ ਆਪਦੀ ਕਿਸਾਨੀ ਦੀ, ਆਪਦੀ ਮਿਹਨਤ, ਉਹ ਚੀਜ਼ ਮੰਗਦੇ ਹਾਂ, ਹੋਰ ਅਸੀਂ ਸਰਕਾਰ ਤੋਂ ਕੁਛ ਨਹੀਂ ਮੰਗਦੇਗੇ।
ਬਾਕੀ ਸੇ ਪਤਾ ਹੀ ਹੈ ਕਿ ਸਰਕਾਰ ਨੂੰ ਹੁਣ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ, ਦੇਖੋ ਕਿ ਉਹ ਇਹ ਦੁਨੀਆ ਦੀ ਖਾਤਰ, ਇਹ ਕਿਸਾਨਾਂ ਦੀ ਖਾਤਰ ਆਪਦੀ ਜਾਨ ਕੁਰਬਾਨ ਕਰ ਰਹੇ ਹੈਗੇ। ਵੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਟੱਸ ਤੋਂ ਮੱਸ ਨਹੀਂ ਹੋ ਰਹੀਗੀ ਵੀ ਉਹ ਵੀ ਤਾਂ ਇੱਕ ਬੰਦਾ ਹੈਗਾ ਜਿਹੜਾ ਕਿਸਾਨਾਂ ਦੀ ਖਾਤਰ ਆਪਦੀ ਜਾਨ ਵਾਰ ਰਿਹਾ ਹੈਗਾ। ਜੇ ਅੱਜ ਭਗਵੰਤ ਮਾਨ ਕੁਰਸੀ ਤੇ ਬੈਠ ਗਿਆ ਤਾਂ ਉਹ ਆਪਣੇ ਕਿਸਾਨਾਂ ਨੂੰ ਭੁੱਲ ਹੀ ਗਿਆ ਕਿ ਮੇਰੇ ਕਿਸਾਨ ਵੀਰ ਕਿੱਥੇ ਹੈਗੇ, ਕੀ ਕੀ ਮੇਰੇ ਕਿਸਾਨ ਵੀਰਾਂ ਨੂੰ ਦਿੱਕਤਾਂ ਪੈ ਰਹੀਆਂ ਗਾ, ਕੀ ਸਾਡਾ ਡੱਲੇਵਾਲ ਸਾਹਿਬ ਬਾਪੂ ਦੇ ਵੱਲ ਨਾ ਉਹਨੇ ਕੁਛ ਉੱਥੇ ਸੋਚਿਆ। ਜੇ ਬਾਕੀ ਇਹ ਸਾਡੀਆਂ ਤਿੰਨੇ ਸਰਕਾਰਾਂ ਆਈਆਂ, ਸਾਨੂੰ ਗਿਆਰਾਂ ਮਹੀਨੇ ਹੋ ਗਏ ਖਨੌਰੀ ਬਾਰਡਰ ਤੇ, ਨਾ ਤਾਂ ਕੋਈ ਉੱਥੇ ਬਾਦਲ ਦੀ ਸਰਕਾਰ ਪਹੁੰਚੀ ਹੈਗੀ, ਨਾ ਕੋਈ ਉੱਥੇ ਕਾਂਗਰਸ ਦੀ ਸਰਕਾਰ ਪਹੁੰਚੀ ਹੈਗੀ।
ਜਿਵੇਂ ਆਪਣੇ ਪਿੰਡਾਂ 'ਚ ਹੁੰਦਾ, ਜੇ ਕੋਈ ਕਹਿ ਕੇ ਮੁੱਕਰ ਜੇ ਜਾਂ ਲਿਖ ਕੇ ਦੇ ਕੇ ਮੁੱਕਰ ਜੇ, ਉਹਨੂੰ ਬੇਜ਼ਬਾਨਾ ਕਹਿਣਾ ਤੇ ਮੂੰਹ ਵੀ ਨਹੀਂ ਲਾਉਂਦੇ, ਪਰ ਕੇਂਦਰ ਸਰਕਾਰ ਲਿਖਤੀ ਰੂਪ 'ਚ ਹੀ ਮੰਗਾਂ ਮੰਨ ਕੇ ਮੁੱਕਰ ਗਈ ਹੈ, ਕੀ ਕਹਿਣਾ ਚਾਹੋ?
ਵੇ ਨਹੀਂ ਲਾਉਂਦੇ। ਉਹਨਾਂ ਨੂੰ ਕੀ ਕਹੀਏ ਜੀ, ਕੀ ਆ ਸਾਡੀਆਂ ਮੰਗਾਂ ਜਿਹੜੀਆਂ ਲਿਖਤੀ ਰੂਪ ਦੇ ਵਿੱਚ ਲਿਖ ਕੇ ਉਹ ਬਣ ਕੇ ਮੁੱਕਰ ਗਏ ਹੈਗੇ, ਪਰ ਉਹਨੂੰ ਹੁਣ ਕੀ ਕਹੀਏ, ਤੁਹਾਨੂੰ ਵੀ ਪਤਾ ਵੀ ਹੁਣ ਕੀ ਉਹਨੂੰ ਕਹਿਣ ਜੋਗੇ ਨੇ। ਅਸੀਂ ਤਾਂ ਮਾੜੇ ਸ਼ਬਦ ਹੀ ਬੋਲਾਂਗੇ, ਚੰਗੇ ਤਾਂ ਬੋਲਦੇ ਨੇਗੇ ਕਿ ਕਿ ਇੰਨੀ ਦੁਨੀਆ ਦੇ ਵਿੱਚ ਉਹਨੂੰ ਐਂਟਰ ਦੇ ਵਿੱਚ ਕਰਕੇ ਇੰਨੀ ਦੁਨੀਆ ਦੇ ਵਿੱਚ ਉਹ ਮੁੱਕਰ ਗਿਆ।
ਲੱਗਦਾ ਨਹੀਂ ਵੀ ਅਦਾਲਤਾਂ ਨੂੰ ਵੀ ਇਸ ਤੇ ਫੈਸਲਾ ਲੈਣਾ ਚਾਹੀਦਾ ਵੀ ਜਿਹੜੀ ਲਿਖਤੀ ਰੂਪ 'ਚ ਮੰਗੀਆਂ ਤੇ ਉਹ ਕਿਉਂ ਨਹੀਂ ਲਾਗੂ ਕੀਤੀਆਂ?
ਉਹ ਫਿਰ ਵੀਰੇ ਅਦਾਲਤਾਂ ਵੀ ਸਾਰੀਆਂ ਰਲੀ ਮਿਲੀ ਹੋਈ ਭੁਗਤੀ ਸਰਕਾਰ ਹੈਗੀ ਵੀਰੇ, ਵਿੱਚ ਫੈਸਲੇ ਹੱਲ ਹੋਣਾ। ਜੇ ਸਾਰੀਆਂ ਸਰਕਾਰਾਂ ਬਾਕੀ ਆਪਣੇ ਵਿੱਚ ਹੋ ਜਾਣ, ਆਪਣੇ ਵੱਲ ਹੋਣ, ਆਪਣੇ ਵੱਲ ਸੋਚਣ, ਕਿਸਾਨਾਂ ਵੱਲ ਸੋਚਣ, ਤੇ ਇਹ ਤਾਂ ਕੀ ਹੋ ਸਕਦਾ ਕਿ ਪਰ ਸਾਰੀ ਮਿਲੀ ਭੁਲੀ ਸਕਦੀ, ਸਭ ਇਹ ਅਡਾਨੀਆਂ ਅੰਬਾਨੀਆਂ ਦੇ ਕੰਮ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।